ਲੈ ਫੇਰ ਮੇਰੂ ਕੇ ਜਾ ਵੜੀ ਇਹ। ਐਡਾ ਕੀ ਯਾਰ ਮੇਰੂ ਸਲਮਾਨ ਖਾਨ ਹੈ ਵੀ ਜਿਹੜਾ ਦਿੰਦੀ ਹੈ ਗੇੜਾ ਮੇਰੂ ਕੋਲੇ, ਦਿੰਦੀ ਹੈ ਗੇੜਾ ਮੇਰੂ ਕੋਲੇ। ਇਹ ਪਿੰਡ 'ਚ ਕੀ ਇਹ ਹੋਈ ਜਾਂਦਾ ਯਾਰ, ਕੋਈ ਸਮਝ ਨਹੀਂ ਆਉਂਦੀ। ਯਾਰ ਉਪਾਅ ਕਰਾਉਣਾ ਵੀ ਜ਼ਰੂਰੀ ਹੈ, ਫਿਰ ਐ ਤਾਂ ਰੋਜ਼-ਰੋਜ਼ ਤਵੇ ਤੇ ਹੱਥ ਮਚਾਉਣੇ ਵੀ ਔਖੇ ਨੇ। ਪਰ ਉਪਾਅ ਹੁਣ ਹੋਊ ਕਿਵੇਂ? ਉਪਾਅ ਵਾਸਤੇ ਵੀ ਪੈਸੇ ਚਾਹੀਦੇ ਨੇ। ਪੈਸੇ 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 ਪੈਸੇ। ਉਹ ਬੈਠੀ ਏ ਮੁਰਗੀ, ਉਹਦੇ ਲਾਉਣੀ ਐ ਸਿੰਗੀ, ਚਾਰ ਪੰਪ ਮਾਰਾਂਗੇ। ਬੰਦਾ ਤਾਂ ਜੈਲਦਾਰ ਭਗਤ ਐ, ਮੋੜਦਾ ਤਾਂ ਆਪਾਂ ਨੂੰ ਹੈ ਨਹੀਂ।
ਹਾਂਜੀ ਥਾਣੇਦਾਰ ਸਾਹਿਬ, ਮੇਰਾ ਪਿੰਡ ਮੇਰਾ ਪਰਿਵਾਰ ਹੈ ਤੇ ਮੈਂ ਆਪਣੇ ਪਰਿਵਾਰ ਨੂੰ ਲੜਦਿਆਂ ਝਗੜਦਿਆਂ ਨਹੀਂ ਦੇਖ ਸਕਦਾ। ਓਏ ਉਹਨਾਂ ਦੋਨਾਂ ਭਰਾਵਾਂ ਦਾ ਆਪਸੀ ਮਾਮਲਾ ਹੈ, ਮੈਂ ਉਹਨਾਂ ਦੋਨਾਂ ਭਰਾਵਾਂ ਨੂੰ ਬਿਠਾ ਕੇ ਨਿਬੇੜ ਦੂੰਗਾ। ਨਾ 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 ਥਾਣੇਦਾਰ ਸਾਹਿਬ, ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ। Okay, thank you, thank you.
Sat Sri ਅਕਾਲ ਜੈਲਦਾਰ ਸਾਹਿਬ।
ਓ ਸਤਿ ਸ੍ਰੀ ਅਕਾਲ ਅਮਲੀਆ, ਕੀ ਹਾਲ ਹੈ?
ਜੈਲਦਾਰ ਸਾਹਿਬ, ਤੁਹਾਡੇ ਹੁੰਦਿਆਂ ਭਲਾ ਸਾਡੇ ਹਾਲ ਕਿਵੇਂ ਮਾੜੇ ਹੋ ਸਕਦੇ ਐ, ਜਦ ਰੱਬ ਵਰਗੇ ਇਨਸਾਨਾਂ ਦਾ ਹੱਥ ਸਿਰ ਤੇ ਹੋਵੇ।
ਅਮਲੀਆ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ, ਐਵੇਂ ਨਹੀਂ ਰੱਬ ਨਾਲ ਤੁਲਨਾ ਕਰਦਾ।
ਗੱਲ ਤਾਂ ਜੈਲਦਾਰ ਸਾਹਿਬ ਹੈਗੀ ਐ, ਜੇ ਤੁਹਾਡੀ ਮਿਹਰਬਾਨੀ ਹੋ ਜੇ ਮੈਂ ਵੀ ਚਾਰ ਬੰਦਿਆਂ 'ਚ ਖੜਨ ਜੋਗਾ ਹੋ ਜਾ, ਮੈਨੂੰ ਵੀ ਘਰੋਂ ਆਵਾਜ਼ਾਂ ਆਉਣ ਵੀ ਪਾਪਾ ਰੋਟੀ ਖਾ ਲਾ।
ਓਏ ਅਮਲੀਆ, ਆ ਕੀ ਬੁਝਾਰਤਾਂ ਪਾਈ ਜਾਂਦਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਤੇਰੀ।
ਉਹ ਮੈਂ ਦੱਸਦਾ ਜੀ,
ਓਏ ਅਮਲੀਆ, ਕਿਵੇਂ ਚੁੱਪ ਜੇ ਕਰ ਗਿਆ?
ਉਹ ਸੋਡਾ ਯਾਰ ਮੇਰੂ ਛੜਾ ਨਹੀਂ ਆਉਂਦਾ।
ਹੂੰ, ਹੈ ਤਾਂ ਉਹੀ ਮਨੂਸ, ਪਰ ਇਹੋ ਜਿਹੇ ਬੰਦੇ ਨੂੰ ਤਾਂ ਮੱਥੇ ਲਾਇਆ ਵੀ ਮਾੜਾ। ਉਹ ਜਿਹਦਾ ਚਾਲ ਚੱਲਣੀ ਨਾ ਠੀਕ ਹੋਵੇ, ਇਹੋ ਜਿਹੇ ਬੰਦੇ ਨੂੰ ਤਾਂ ਪੁਰਾਣਾ ਯਾਰ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ।
ਉਹ ਐਵੇਂ ਧੰਦ ਪਿੱਟਦਾ ਫਿਰਦਾ, ਇਹਦੇ ਕੀ ਪੱਪੂ ਹੋਰੀ ਰੋਂਦੇ ਨੇਗੇ, ਨਾਲੇ ਇਹਨੇ ਕੀ ਧੰਨ ਹਿੱਕ ਤੇ ਧਰ ਕੇ ਲੈ ਜਾਣਾ।
ਓਏ ਅਮਲੀਆ, ਇਹੋ ਜਿਹੇ ਬੰਦੇ ਜ਼ਿਆਦੇ ਧੰਦ ਪਿੱਟਦੇ ਹੁੰਦੇ ਆ।
ਹੂੰ
ਜਿਹਦਾ ਕੋਈ ਅੱਗੇ ਪਿੱਛੇ ਨਾ ਹੋਵੇ।
ਹੂੰ।
ਉਹ ਚੱਲ ਛੱਡ ਅਮਲੀਆ, ਤੂੰ ਦੱਸ ਤੂੰ ਕੀ ਕਹਿੰਦਾ ਸੀ?
ਉਹ ਬਾਈ ਜੀ, ਮੈਂ ਤਾਂ ਐ ਕਹਿੰਦਾ ਸੀ ਵੀ ਮੇਰਾ ਵੀ ਘਰ ਵਸ ਸਕਦਾ ਹੈ ਜੇ ਤੁਸੀਂ ਥੋੜੀ ਜੀ ਮੇਰੀ ਮਦਦ ਕਰਦੇ ਹੋ।
ਅਮਲੀਆ, ਕੀ ਬੁਝਾਰਤਾਂ ਪਾਈ ਜਾਂਦਾ, ਕਿਹੜੀ ਮਦਦ?
ਉਹ ਨਾ ਜੀ, ਮੈਂ ਮੇਰੇ ਵਿਆਹ ਵਾਸਤੇ ਇੱਕ ਪੰਡਤ ਤੋਂ ਉਪਾਅ ਜਿਹਾ ਕਰਾਉਂਦਾ ਫਿਰਦਾ ਹਾਂ ਤੇ ਮੈਨੂੰ ਉਹਦੇ ਵਾਸਤੇ ਅਹ, ਪੈਸਿਆਂ ਦੀ ਲੋੜ ਸੀ ਥੋੜੀ।
ਓਏ ਅਮਲੀਆ, ਆ ਪਈ ਤੇ ਕਿਹੜੀ ਤੁਰੀ ਆਉਂਦੀ ਆ ਕੁੜੀ?
ਉਹ ਇਹ ਤਾਂ ਜੀ ਮਿੰਦੋ ਵਣਜਾਰਨ ਹੈ।
ਮਿੰਦੋ ਵਣਜਾਰਨ?
ਹਾਂ।
ਓਏ ਇੱਥੇ ਕੱਲੀ ਕਿਹੜੀ ਕੀ ਕਰਦੀ ਫਿਰਦੀ ਆ? ਉੱਤੋਂ ਇੰਨਾ ਜ਼ਮਾਨਾ ਮਾੜਾ ਹੈ।
ਕੱਲੀ ਕਹਿਰੀ ਨੀ, ਇਹ ਤਾਂ ਆਪਦੇ ਆਸ਼ਕ ਨੂੰ ਮਿਲਣ ਆਈ ਹੈ।
ਹੈਂ, ਆਸ਼ਕ ਨੂੰ?
ਹਾਂ, ਮੇਰੂ ਛੜੇ ਨੂੰ।
ਆ ਲਾ ਅਮਲੀਆ, ਤੂੰ ਤਾਂ ਜਾ ਕੇ ਕਰਾ ਆਪਦਾ ਪਾ।
ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਉਹ ਗੱਲ ਸੁਣ ਭਾਈ ਕੁੜੀਏ।
ਹਾਂ ਸਰਦਾਰ ਜੀ, ਬੁਲਾਇਆ ਮੈਨੂੰ?
ਹਾਂ, ਤੁਸੀਂ ਇਸ ਪਿੰਡ ਦੇ ਮਹਿਮਾਨ ਹੋ ਤੇ ਮੈਂ ਇਸ ਪਿੰਡ ਦਾ ਮੋਹਤਵਰ ਬੰਦਾ। ਮੇਰਾ ਪੁੱਛਣ ਦਾ ਫਰਜ਼ ਬਣਦਾ ਹੈ ਕਿ ਤੂੰ ਚੱਲੀ ਕਿੱਥੇ ਐ?
ਸਰਦਾਰਾ, ਮੈਂ ਤਾਂ ਮੇਰੂ ਛੜੇ ਦੇ ਖੇਤ ਚੱਲੀ ਆਂ ਪੱਠੇ ਲੈਣ।
ਇੱਕ ਨੰਬਰ ਦਾ ਵੈਲੀ ਬੰਦਾ ਹੈ ਮੇਰੂ।
ਹਾਏ ਮੈਂ ਮਰ ਜਾ, ਸੱਚੀ ਸਰਦਾਰਾ, ਮੈਨੂੰ ਤਾਂ ਵੈਲੀ ਬੰਦੇ ਬਾਹਲੇ ਪਸੰਦ ਨੇ। ਵੈਲੀ ਬੰਦੇ ਦਾ ਤਾਂ ਅੰਦਾਜ਼ ਹੀ ਵੱਖਰਾ ਹੁੰਦਾ। ਚੱਲ ਚੰਗਾ ਸਰਦਾਰਾ, ਮੈਂ ਚੱਲੀ ਆਂ, ਡੰਗਰ ਵੀ ਤੜਕੇ ਦੇ ਭੁੱਖੇ ਖੜੇ ਮੰਡੀਕਦੇ ਹੋਣੇ।
ਹਾਏ ਓ ਰੱਬਾ, ਆ ਕਿੰਨੀ ਸੋਹਣੀ ਮੂਰਤ ਬਣਾਈ ਐ। ਬਿਨਾ ਮੇਕਅਪ ਦੇ ਵੀ ਸਿਆਲਾਂ ਦੀ ਹੀਰ ਲੱਗਦੀ ਐ, ਪਰ ਮੇਰੂ ਵਿੱਚ ਇਹਨੇ ਕੀ ਇਹੋ ਜਿਹਾ ਵੇਖ ਲਿਆ?
ਸਰਦਾਰਾ, ਕਿਉਂ ਪਸੀਨੋ ਪਸੀਨੀ ਹੋਇਆ? ਝੱਟ ਆਰਾਮ ਕਰ ਛੱਡਿਆ ਕਰ।
ਕੰਮ ਤਾਂ ਬੰਦੇ ਦੇ ਕਰਮ ਹੁੰਦੇ ਐ। ਤੂੰ ਇੰਨੀ ਦੂਰ ਪੈਦਲ ਆਈ ਐ?
ਸਰਦਾਰਾ, ਸਾਡੀ ਤਾਂ ਸਾਰੀ ਜ਼ਿੰਦਗੀ ਪੈਦਲ ਤੁਰਦਿਆਂ ਦੀ ਲੰਘ ਜਾਣੀ ਹੈ। ਸਾਡੇ ਕਿਹੜਾ ਤੁਹਾਡੇ ਵਾਂਗੂ ਮੋਟਰਾਂ ਗੱਡੀਆਂ ਨੇ। ਤੂੰ ਤਾਂ ਐਸ਼ ਕਰਦਾ ਸਰਦਾਰਾ, ਐਸ਼। ਆਉਣ ਜਾਣ ਵਾਸਤੇ ਤੁਹਾਡੇ ਕੋਲੇ ਮੋਟਰਾਂ ਗੱਡੀਆਂ ਨੇ ਤੇ ਰਹਿਣ ਵਾਸਤੇ ਘਰ ਨੇ।
ਉਹ ਮੋਟਰਾਂ ਕਾਰਾਂ ਨਾਲ ਕਿੱਥੇ ਸਕੂਨ ਮਿਲਦਾ ਹੈ, ਨਾ ਆਹ ਇੱਟਾਂ ਵੱਟਿਆਂ ਦੇ ਤੇ ਪੱਥਰਾਂ ਦੇ ਬਣੇ ਘਰਾਂ ਦੇ ਵਿੱਚ। ਸਕੂਨ ਤਾਂ ਬੰਦੇ ਨੂੰ ਆਪਦੇ ਪਰਿਵਾਰ ਦੇ ਵਿੱਚ ਹੀ ਮਿਲਦਾ ਹੈ।
ਸਰਦਾਰਾ, ਕਿੱਥੇ ਖੋ ਗਿਆ ਏ?
ਕਿਤੇ ਨਹੀਂ, ਬਸ ਕੁਝ ਹਸੀਨ ਪਲਾਂ ਨੇ ਘੇਰ ਲਿਆ ਸੀਗਾ ਜ਼ਿੰਦਗੀ ਦਿਆਂ ਨੇ।
ਚੰਗਾ ਸਰਦਾਰਾ, ਮੈਂ ਤਾਂ ਭੁੱਲ ਹੀ ਗਈ ਸੀ, ਘਰੇ ਡੰਗਰ ਬੱਚਾ ਸਾਰਾ ਭੁੱਖਾ ਖੜਾ, ਮੈਂ ਤਾਂ ਪੱਠੇ ਲੈਣ ਆਈ ਸਾਂ।
ਤੇ ਉਹ ਵੱਡੇ ਸਰਦਾਰਾਂ ਦਾ ਖੇਤ ਨਹੀਂ ਆਇਆ ਰਸਤੇ 'ਚ, ਉੱਥੋਂ ਵੱਢ ਲੈਣੇ ਸੀ।
ਸਰਦਾਰਾ, ਅਸੀਂ ਵੱਡਿਆਂ ਤੋਂ ਕੀ ਕਰਾਉਣਾ, ਸਾਨੂੰ ਤਾਂ ਤੂੰ ਚੰਗਾ ਲੱਗਦਾ ਏ ਤੇ ਤੂੰ ਹੀ ਵੱਡਾ ਲੱਗਦਾ ਏ।
ਉਹ ਮੈਂ ਕਿੱਥੇ ਵੱਡਾ ਐ, ਮੈਂ ਤਾਂ ਛੋਟਾ ਸਰਦਾਰ ਵੀ ਨਹੀਂ। ਵੱਡੇ ਸਰਦਾਰ ਤਾਂ ਉਹ ਨੇ ਜਿਨ੍ਹਾਂ ਕੋਲੇ ਦੋ ਦੋ ਸੌ ਕਿੱਲਾ ਜ਼ਮੀਨ ਦਾ, ਮੇਰੇ ਕੋਲੇ ਤਾਂ ਡੇਢ ਕਿੱਲਾ ਜ਼ਮੀਨ ਦਾ।
ਕਿਹੜੀਆਂ ਗੱਲਾਂ ਕਰਦਾ ਏ? ਜ਼ਮੀਨਾਂ ਨਾਲ ਨਹੀਂ ਵੱਡੇ ਹੁੰਦੇ, ਜ਼ਮੀਰਾਂ ਨਾਲ ਵੱਡੇ ਹੁੰਦੇ ਆ। ਨਾਲੇ ਮੈਂ ਤਾਂ ਸੁਣਿਆ ਤੇਰੀ ਵੀ ਉਹਨਾਂ ਨਾਲ ਬੜੀ ਯਾਰੀ ਸੀ ਪਹਿਲਾਂ।
ਯਾਰੀ ਤਾਂ ਹਮੇਸ਼ਾ ਬਰਾਬਰ ਦਿਆਂ ਨਾਲ ਨਿਭਦੀ ਹੈ। ਹਾਂ, ਹੋਇਆ ਕਰਦੀ ਸੀ ਕਦੇ ਯਾਰੀ, ਪਰ ਮੈਂ ਤਾਂ ਅੱਜ ਵੀ ਉਸੇ ਯਾਰੀ ਦੀ ਕਦਰ ਕਰਦਾ।
ਲੋਕਾਂ ਦੀ ਯਾਰੀ ਮਤਲਬ ਦੀ ਹੁੰਦੀ ਹੈ ਮੇਹਰੂ, ਪਰ ਆਪਣੀ ਯਾਰੀ ਤੂਤ ਦੇ ਮੋਸ਼ੇ ਵਰਗੀ ਹੈ, ਜਿਹੜੀ ਟੁੱਟ ਨਹੀਂ ਸਕਦੀ।
ਸਹੀ ਕਿਹਾ ਯਾਰਦਾਰਾ, ਬਿਲਕੁਲ ਸਹੀ ਕਿਹਾ। ਪਰ ਯਾਰ ਕਹਿਣਾ ਤਾਂ ਬਹੁਤ ਸੌਖਾ ਹੈ, ਪਰ ਯਾਰੀਆਂ ਜੈਲਦਾਰਾ ਨਿਭਾਉਣੀਆਂ ਬਹੁਤ ਔਖੀਆਂ।
ਆਪਣੀ ਯਾਰੀ ਦੀਆਂ ਲੋਕ ਮਿਸਾਲਾਂ ਦਿਆ ਕਰਨਗੇ।
ਬਸ ਜੈਲਦਾਰਾ, ਰੱਬ ਦੀ ਮਿਹਰ ਰਵੇ, ਆਪਣੀ ਯਾਰੀ ਦੇ ਵਿੱਚ ਕਦੇ ਫਰਕ ਨਾ ਪਵੇ। ਜੈਲਦਾਰਾ, ਫਰਕ ਪੈਂਦਿਆਂ ਦਾ ਪਤਾ ਨਹੀਂ ਲੱਗਦਾ ਹੁੰਦਾ, ਬਥੇਰੀਆਂ ਯਾਰੀਆਂ ਟੁੱਟਦੀਆਂ ਵੇਖੀਆਂ ਮੈਂ।
ਉਹ ਮੇਹਰੂ, ਆ ਲੈ ਫੜ, ਆ ਮੇਰੀ ਪੱਗ ਆਪਣੇ ਸਿਰ ਤੇ ਰੱਖ ਤੇ ਆਪਣੀ ਪੱਗ ਮੇਰੇ ਸਿਰ ਤੇ ਰੱਖ।
ਲੈ ਫਿਰ ਜੈਲਦਾਰਾ, ਜੇ ਇਹ ਗੱਲ ਹੈ, ਅੱਜ ਤੋਂ ਬਾਅਦ ਆ ਮੇਰੀ ਇੱਜ਼ਤ ਤੇਰੇ ਹੱਥ ਤੇ ਤੇਰੀ ਇੱਜ਼ਤ ਮੇਰੇ ਹੱਥ, ਸੰਭਾਲ ਕੇ ਰੱਖੀ ਜੈਲਦਾਰਾ।
ਉਹ ਮੇਹਰੂ, ਅੱਜ ਤੱਕ ਆਪਾਂ ਯਾਰ ਸੀ, ਪਰ ਅੱਜ ਤੋਂ ਬਾਅਦ ਆਪਾਂ ਪੱਗ ਵੱਟ ਭਰਾ ਹੋ ਗਏ। ਚੰਗਾ, ਮੈਂ ਚੱਲਦਾ, ਰਾਤ ਕਾਫੀ ਹੋ ਗਈ ਹੈ।
ਆ ਪੈਗ ਤਾਂ ਲਾ ਜਾ ਜੈਲਦਾਰਾ।
ਹਾਂ, ਇਹ ਲਾ ਲੈਂਦੇ।
ਸਰਦਾਰਾ, ਛੋਟਾ ਮੂੰਹ ਤੇ ਵੱਡੀ ਬਾਤ, ਯਾਰੀ ਟੁੱਟ ਕਿਉਂ ਗਈ?
ਯਾਰੀ ਕਦੇ ਵੀ ਟੁੱਟਦੀ ਨਹੀਂ ਹੁੰਦੀ, ਯਾਰ ਤਾਂ ਰੱਬ ਦਾ ਰੂਪ ਹੁੰਦੇ ਨੇ। ਤੂੰ ਤਾਂ ਮੇਰਾ ਵੀ ਕੰਮ ਰੋਕ ਦਿੱਤਾ। ਤੂੰ ਐਂ ਕਰ, ਪੱਠੇ ਲੈ ਕੇ ਜਾਣੇ ਆ, ਉੱਥੋਂ ਪੱਠੇ ਵੱਢ ਲਾ ਤੇ ਲੈ ਜਾ।
ਚੰਗਾ ਸਰਦਾਰਾ, ਰੱਬ ਬਾਲਾ ਦੇਵੇ ਤੈਨੂੰ। ਸਰਦਾਰਾ, ਓ ਸਰਦਾਰਾ, ਆ ਪੱਠਿਆਂ ਦੀ ਪੰਡ ਤਾਂ ਚੁਕਾ ਜਾ।
ਆਉਣਾ ਆਉਣਾ, ਚੁਕਾਉਣਾ।